ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਗੱਲ ਕਰਾਂਗੇ ਗਿੱਦੜਬਾਹਾ ਤਹਿਸੀਲ ਦੀ, ਤਾਂ ਗਿੱਦੜਬਾਹਾ ਤਹਿਸੀਲ ਦੇ ਵਿੱਚ ਇਸ ਵਕਤ ਸਨਾਟਾ ਛਾਇਆ ਹੋਇਆ। ਕੋਈ ਵੀ ਇੱਥੇ ਤੁਹਾਨੂੰ ਕਲਰਕ ਤੋਂ ਲੈ ਕੇ ਕੋਈ ਵੀ ਇੱਥੇ ਅਫਸਰ ਦਿਖਾਈ ਨਹੀਂ ਦੇਣਾ, ਕਿਉਂਕਿ ਜਿਹੜੀ ਸਾਡੇ ਕੋਲੇ ਜਾਣਕਾਰੀ ਪਹੁੰਚੀ ਆ ਵੀ ਵਿਜੀਲੈਂਸ ਦੀ ਇੱਕ ਰੇਡ ਪਈ ਆ, ਤਾਂ ਕਥਿਤ ਤੌਰ ਤੇ ਜਿਹੜੀ ਰੇਡ ਪਈ ਆ ਉਸ ਤੋਂ ਪਹਿਲਾਂ ਜਿਹੜੇ ਨੇ ਤਹਿਸੀਲਦਾਰ ਤੇ ਜਿਹੜਾ ਉਹਨਾਂ ਦਾ ਸਟਾਫ ਨਾਲ ਦਾ ਉਹ ਇੱਥੋਂ ਫਰਾਰ ਹੋ ਜਾਂਦੇ ਆ। ਤਾਂ ਰਜਿਸਟਰੀ ਵਾਲੇ ਜਿਹੜੇ ਲੋਕ ਨੇ ਉਹ ਇੱਥੇ ਉਡੀਕ ਰਹੇ ਨੇ। ਤੁਸੀਂ ਦੇਖੋਗੇ, ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਾਂ ਇਹ ਤਹਿਸੀਲਦਾਰ ਸਾਹਿਬ ਦਾ ਕਮਰਾ ਤਾਂ ਬਿਲਕੁਲ ਖਾਲੀ ਪਿਆ, ਤਹਿਸੀਲਦਾਰ ਸਾਹਿਬ ਇੱਥੇ ਹੈ ਨਹੀਂ ਗੇ। ਤਾਂ ਇਸ ਦੇ ਨਾਲ ਦਾ ਕਮਰਾ ਤੁਸੀਂ ਦੇਖੋਗੇ, ਸੰਬੰਧਿਤ ਸਟਾਫ ਦਾ ਹੀ ਇਹ ਕਮਰਾ ਹੈ, ਇਹ ਵੀ ਖਾਲੀ ਪਿਆ। ਤਾਂ ਗੱਲ ਕਰੀਏ ਤਾਂ ਤਹਿਸੀਲ ਬਿਲਕੁਲ ਸੁੰਨਸਾਨ ਪਈ ਆ, ਪਰ ਲੋਕ ਇੱਥੇ ਖੱਜਲ ਖੁਆਰ ਹੋ ਰਹੇ ਨੇ, ਉਡੀਕ ਰਹੇ ਨੇ। ਤਾਂ ਇੱਧਰਲੇ ਪਾਸੇ ਗੱਲਬਾਤ ਕਰੀਏ ਤਾਂ ਤੁਸੀਂ ਦੇਖੋਗੇ ਕਲਰਕ ਤੋਂ ਲੈ ਕੇ ਛੋਟੇ ਤੋਂ ਛੋਟਾ ਤਾਂ ਵੱਡੇ ਤੋਂ ਵੱਡਾ ਕੋਈ ਵੀ ਹੈ ਨਹੀਂਗਾ। ਜਿਹੜੇ ਇੱਥੇ ਪੀਸੀ ਪਏ ਨੇ, ਸਾਰੇ ਡਾਕੂਮੈਂਟ ਪਏ ਨੇ, ਉਵੇਂ ਖੁੱਲ੍ਹਾ ਛੱਡਿਆ ਹੋਇਆ। ਤਾਂ ਇੱਧਰਲੇ ਪਾਸੇ ਲੋਕ ਨੇ ਜਿਹੜੇ ਬੈਠੇ ਹੋਏ ਨੇ, ਉਡੀਕ ਰਹੇ ਨੇ ਵੀ ਸਾਡੀ ਵਾਰੀ ਕਦੋਂ ਆਏਗੀ। ਭੈਣੇ, ਦਿੱਕਤ ਕੀ?
ਸਾਨੂੰ ਤਾਂ ਇੱਕ ਮਹੀਨਾ ਹੋ ਗਿਆ ਤੇ ਫੀਸ ਫਾਈਲ ਸਾਰਾ ਕੁਝ ਕੀਤਾ ਹੋਇਆ ਤੇ ਸਾਡਾ ਹੁਣ ਤੱਕ ਟੋਕਨ ਨਹੀਂ ਮਿਲਿਆ।
ਹਾਂ,
ਤੇ ਅੱਜ ਵੀ ਮੈਂ ਤਾਂ ਸਵੇਰ ਦੀ ਡਿੰਪੀ ਦੀ ਕੋਠੀ 'ਚ 4-4 ਹਜ਼ਾਰ 'ਚ ਲੱਗਿਆ ਸੀ ਤਾਂ ਦੋਨੋਂ ਮੀਆਂ ਬੀਬੀ, ਤੇ ਸਵੇਰ ਦੇ ਬੈਠੇ ਆ ਇੱਥੇ।
ਅੱਛਾ, ਉਹਨਾਂ ਦੀ ਕੋਠੀ 'ਚੋਂ ਲੱਗਿਆ, ਤੁਹਾਡਾ ਕੰਮ ਫੇਰ ਵੀ ਨਹੀਂ ਹੋ ਰਿਹਾ?
ਹਾਂ, ਫੇਰ ਵੀ ਨਹੀਂ ਹੋਇਆ, ਫੇਰ ਵੀ ਨਹੀਂ ਸਾਡਾ ਕੰਮ ਹੋਇਆ।
ਤੇ ਹੁਣ ਕੀ ਕਹਿੰਦੇ ਆ ਵੀ ਜਦੋਂ ਹੁਣ ਤੁਸੀਂ ਇੱਥੇ ਬੈਠੇ ਹੋ, ਜਿਹੜੀ ਉਡੀਕ ਕਰੀ ਜਾਂਦੇ ਹੋ?
ਤੇ ਅਸੀਂ ਤਾਂ ਕੰਮ ਕਰਾ ਕੇ ਹੀ ਜਾਵਾਂਗੇ। ਸਾਡੇ ਤਾਂ ਜਿਨ੍ਹਾਂ ਤੋਂ ਅਸੀਂ ਮਕਾਨ ਲਿੱਤਾ ਉਹ ਲੁਧਿਆਣਾ ਤੋਂ ਆਏ ਬੈਠੇ ਆ, ਉਹ ਤਾਂ ਕਹਿੰਦੇ ਆ ਸਾਡੀ ਗੱਡੀ ਦਾ ਖਰਚਾ ਤੁਸੀਂ ਦੇਣਾ। ਤੇ ਅਸੀਂ ਤਾਂ ਜੇ ਅੱਜ ਨਹੀਂ ਹੋਈ ਤਾਂ ਉਹ ਤਾਂ ਰਾਤ ਨੂੰ ਚਲੇ ਜਾਣਗੇ, ਫਿਰ ਅੱਜ ਵੀ ਸਾਨੂੰ ਦੇਣਾ ਪੈਣਾ ਤੇ ਫਿਰ ਆਉਣਗੇ ਉਹ, ਫਿਰ ਅਸੀਂ ਦੇਣਾ ਪੈਣਾ।
ਕਿੰਨੇ ਕੁ ਦਿਨਾਂ ਤੋਂ ਜਿਹੜੀ ਇਹ ਖੱਜਲ ਖੁਆਰੀ ਤੁਹਾਡੀ ਹੋ ਰਹੀ ਹੈ?
ਮਹੀਨਾ ਹੋ ਗਿਆ ਸਾਨੂੰ ਤਾਂ।
ਮਹੀਨਾ ਹੋ ਗਿਆ ਲਗਾਤਾਰ।
ਹਾਂਜੀ।
ਤਾਂ ਅੱਜ ਵੀ ਤੁਹਾਡਾ ਕੋਈ ਲੱਗਦਾ ਨਹੀਂ, ਗੱਲ ਨਹੀਂ ਸੁਣ ਰਿਹਾ ਇੱਥੇ?
ਫਾਈਲ ਮੈਂ ਪਰਸੋਂ ਫੜਾ ਕੇ ਗਈ ਸੀਗੀ ਤੇ ਇਹਨਾਂ ਨੇ ਫੇਰ ਵਕੀਲ ਨੂੰ ਫੜਾਤੀ, ਪੱਪੂ ਵਕੀਲ ਨੂੰ।
ਅੱਛਾ,
ਤੇ ਹੁਣ ਮੈਂ ਵਕੀਲ ਦੇ ਕੋਲੇ ਗਈ, ਉਹ ਕਹਿੰਦੇ ਸਾਡੀ ਤਾਂ ਕੋਈ ਜ਼ਿੰਮੇਵਾਰੀ ਹੈ ਨਹੀਂ, ਅਸੀਂ ਤਾਂ ਫਾਈਲ ਬਣਾ ਦੀ ਤੇ ਅੰਦਰ ਪਹੁੰਚਾ ਦੀ, ਤੇ ਅੰਦਰ ਤੋਂ ਹੁਣ ਸਾਨੂੰ ਨਾ ਟੋਕਨ ਮਿਲਿਆ ਨਾ ਕੁਝ ਮਿਲਿਆ।
ਟੋਕਨ ਵੀ ਨਹੀਂ ਮਿਲਿਆ?
ਨਹੀਂ, ਸੁਬਹ ਤੋਂ
ਸੁਬਾਹ ਤੋਂ ਬੈਠੇ ਹੋ ਤੁਸੀਂ?
ਸੁਬਾਹ ਵਾਲਾ ਨਹੀਂ ਮਿਲਿਆ, ਜਿਹੜੇ ਬਾਅਦ ਚ ਆਏ ਉਹਨਾਂ ਨੂੰ ਮਿਲ ਗਿਆ ਟੋਕਨ।
ਬੈਠੇ ਆ।
ਅੱਛਾ, ਤਾਂ ਬਾਈ ਜੀ,
ਜਿਹੜੇ ਬਾਹਰ ਤੋਂ ਆਏ ਆ, ਜਿਹੜੇ ਬਾਹਰ ਤੋਂ ਆਏ ਆ ਨਾ ਸਿਫਾਰਸ਼ੀ ਬੰਦੇ,
ਉਹਨਾਂ ਨੂੰ ਮਿਲੀ ਗਿਆ।
ਹੂੰ
ਜਿਹੜੇ ਅੰਦਰ ਪੈਸੇ ਦਿੰਦੇ ਆ, ਉਹਨਾਂ ਨੂੰ ਤਾਂ ਮਿਲ ਗਿਆ, ਤੇ ਅਸੀਂ ਗਰੀਬ ਬੰਦੇ ਇੱਥੇ ਬੈਠੇ ਆ ਤੇ ਸਾਨੂੰ ਕਦੋਂ ਮਿਲੇਗਾ?
ਤੇ ਬਾਈ ਤਾਂ ਆਪਾਂ, ਤੁਸੀਂ ਕਿਹੜੇ ਪਿੰਡ ਤੋਂ ਆਏ ਸੀ ਬਾਈ?
ਅਸੀਂ ਤਾਂ ਬਾਈ ਗਿੱਦੜਬਾਹਾ ਤੋਂ ਹੀ ਆ ਇੱਥੋਂ।
ਹਾਂਜੀ
ਅਸੀਂ ਸੁਬਾਹ ਸਿੱਧੇ ਆਏ ਆ ਸਭ ਤੋਂ ਪਹਿਲਾਂ ਤੇ ਅਸੀਂ ਆਖਿਆ ਵੀ ਟੋਕਨ ਮਿਲ ਜੂ। ਮੇਰਾ ਚੌਥਾ ਨੰਬਰ ਟੋਕਨ ਸੀ, ਪਰ ਚੌਥੇ ਵਾਲੇ ਕੀ ਜਿਹੜੇ ਬਾਅਦ ਚ ਆਏ ਉਹਨਾਂ ਨੂੰ ਤਾਂ ਮਿਲ ਗਿਆ ਸਿਫਾਰਸ਼ਾਂ ਵਾਲਿਆਂ ਨੂੰ, ਦੂਸਰੇ ਸਾਰੇ ਰਹਿ ਗਏ।
ਹਾਂਜੀ।
ਸਾਡਾ ਹਜੇ ਤੱਕ ਟੋਕਨ ਨਹੀਂ ਦਿੱਤਾ ਇਹਨਾਂ ਨੇ।
ਤੇ ਹੁਣ ਕੀ ਗੱਲ ਪਤਾ ਲੱਗਦੀ ਹੈ ਜੇ ਤੁਸੀਂ ਇੱਥੇ ਹੁਣ ਲਿਖੇ?
ਹੁਣ ਇੱਥੇ ਸਾਨੂੰ ਤਾਂ ਸਮਝ ਨਹੀਂ ਆਈ, ਸਾਰੇ ਭੱਜ ਗਏ ਆ ਇੱਥੋਂ ਫੇਰਾਂ, ਤਾਂ ਪਤਾ ਨਹੀਂ ਕੀ ਹੋ ਗਿਆ।
ਹਾਂ,
ਆ ਵਿਹਲੇ ਪਏ ਆ ਕਮਰੇ, ਦੇਖ ਲਓ ਸਾਰੇ।
ਕੋਈ ਵੀ ਹੈ ਨਹੀਂ ਸਟਾਫ ਦਾ ਇੱਥੇ।
ਹਾਂ, ਉਹ ਅਜੇ ਇੱਥੇ ਇੱਕ ਉਹ ਗੱਲ ਹੀ ਨਹੀਂ ਸੁਣਦਾ। ਤਹਿਸੀਲਦਾਰ ਵਧੀਆ ਗੋਲਡੀ ਆਏ ਨਹੀਂ ਆਂਦੇ ਅਸੀਂ, ਗੋਲਡੀ ਬਹੁਤ ਵਧੀਆ ਬੰਦਾ, 70-70 ਰਜਿਸਟਰੀਆਂ ਕਰਕੇ ਨਿਬੇੜ ਕੇ ਜਾਂਦਾ ਹਰ ਰੋਜ਼ ਜਦੋਂ ਆ ਜਾਂਦਾ ਇੱਥੇ, ਪਰ ਅਜੇ ਸਾਰੀਆਂ ਰਜਿਸਟਰੀਆਂ ਸਾਰੀਆਂ ਗਾਂਹ ਪਿਛਾਂਹ ਕਰ ਦਿੰਦਾ।
ਖੱਜਲ ਖੁਆਰੀ ਉਵੇਂ ਹੋਈ ਜਾਂਦੀ ਇੱਥੇ ਚੱਲਦੀ ਹੈ।
ਖੱਜਲ ਖਰਾਬੀ ਉਹੀ ਕਰਦਾ ਇਕੱਲਾ, ਹੋਰ ਕੋਈ ਨਹੀਂ ਕਰਦਾ ਇੱਥੇ, ਸਾਰੇ ਬੰਦੇ ਵਧੀਆ।
ਤੇ ਕਿੰਨੇ ਕੁ ਟਾਈਮ ਤੋਂ ਹੋ ਰਹੀ ਹੈ ਬਾਈ ਜੀ ਇਹ ਤੁਹਾਡੇ ਨਾਲ?
ਸਾਡੇ ਨਾਲ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ, ਸਾਡਾ ਤਾਂ ਹਿਸਾਬ ਕਿਤਾਬ, ਸਾਡੇ ਕੋਲ ਤਾਂ 5-5 ਮਹੀਨਿਆਂ ਦੀ, 6-6 ਮਹੀਨਿਆਂ ਦੀ ਰਜਿਸਟਰੀ ਆ।
ਦਸੰਬਰ ਤੋਂ ਆ ਵੀਰ ਜੀ, ਦਸੰਬਰ ਤੋਂ।
ਹੁਣ ਮੈਂ ਰਜਿਸਟਰੀ ਕਰਾਈ ਹੈ ਇੱਕ 7 ਮਹੀਨਿਆਂ ਤੋਂ ਕਰਾਈ ਹੈ, ਹੁਣ ਸਿਰੇ ਚੜੀ ਹੈ ਮੇਰੀ ਆਪਦੀ ਰਜਿਸਟਰੀ ਸੀ।
ਅੱਛਾ ਜੀ।
ਆਂਦੇ ਅੱਜ ਕੱਲ੍ਹ ਵਾ ਮੋੜੀਆਂ ਦੇ ਵਰਕੇ ਪਾੜ ਦਿੰਦੇ ਆ ਮੂਹਰੇ, ਫੇਰ ਨਵੇਂ ਲਾ ਲੈਂਦੇ ਆ। ਲਿਖਾਈ ਵਾਲੇ ਨੂੰ ਤਾਂ ਲਿਖਾਈ ਲੈਣੀ ਹੈ, ਉਹਨਾਂ ਨੂੰ ਲਿਖਾਈ ਦੇ ਦਿੰਦੇ ਆ। ਫਿਰ ਇਹ ਆਂਦੇ ਇਸ਼ੂ ਕਰਾ ਕੇ ਲਿਆਓ ਉਹਨੂੰ, ਉਹ 5-500 ਰੁਪਇਆ ਫੇਰ ਸਾਡਾ ਦੁਬਾਰੇ ਲੱਗਣਾ ਸ਼ੁਰੂ ਹੋ ਜਾਂਦਾ।
ਤੇ ਹੁਣ ਕੋਈ ਵੀ ਹੈ ਨਹੀਂ ਇੱਥੇ, ਖਾਲੀ ਪਿਆ ਸਾਰਾ ਕੁਝ।
ਹੁਣ ਬਿਲਕੁਲ ਖਾਲੀ ਹੈ। ਜੇ ਤਾਂ ਗੋਲਡੀ ਸਰ ਆਉਣਗੇ ਫਿਰ ਤਾਂ ਸਾਡੀਆਂ ਸਿਰੇ ਚੜ੍ਹਨੀਆਂ ਰਜਿਸਟਰੀਆਂ, ਤੇ ਨਹੀਂ ਨਹੀਂ ਚੜ੍ਹਦੀਆਂ।
ਤਾਂ ਤੁਸੀਂ ਦੇਖਿਆ ਇੱਥੇ ਜਿਹੜੇ ਲੋਕ ਨੇ ਖੱਜਲ ਖੁਆਰ ਹੋ ਰਹੇ ਨੇ, ਤਹਿਸੀਲ ਆ ਜਿਹੜੀ ਤਾਲੇ ਵੀ ਲੱਗੇ ਪਏ ਆ, ਤਾਂ ਇੱਧਰ ਜਿੰਦਰਾ ਲੱਗਿਆ ਪਿਆ,
ਤਾਲੇ ਲੱਗੇ ਹੋਏ ਵੀਰ ਜੀ, ਆ ਜਿੰਦਾ ਲਾ ਕੇ ਸਾਡੀਆਂ ਰਜਿਸਟਰੀਆਂ ਅੰਦਰ ਤਾੜ ਕੇ
ਇਹਨਾਂ ਦੀਆਂ ਵਿਚਾਰਿਆਂ ਦੀਆਂ ਰਜਿਸਟਰੀਆਂ ਵੀ ਇੱਥੇ ਆ। ਤਾਂ ਬੁਰਾ ਹਾਲ ਆ ਬਾਈ, ਆਹ ਦੇਖੋਗੇ ਤੁਸੀਂ।
ਆ ਸਾਡੀ ਰਜਿਸਟਰੀਆਂ ਵੀ ਹੁਣ ਦੇ ਕੇ ਗਏ, ਹੁਣ ਅੰਦਰ ਜਿੰਦਾ ਲਾ ਕੇ ਜਾ ਵੜੇ ਲੈ।
ਤੇ ਹੁਣ ਇਹ ਉਡੀਕੀ ਜਾਂਦੇ ਆ ਤੇ ਕਿੱਧਰ ਜਾਣ ਹੁਣ, ਨਾ ਰਜਿਸਟਰੀ ਪੱਲੇ ਆਈ ਆ, ਕੁਛ ਵੀ ਨਹੀਂ ਆਈ, ਖੱਜਲ ਖੁਆਰੀ ਸਿਰਫ ਤੇ ਸਿਰਫ ਹੋ ਰਹੀ ਆ। ਤਾਂ ਕਿਤੇ ਨਾ ਕਿਤੇ ਜਿਹੜੀ ਸ਼ਿਕਾਇਤ ਪਹੁੰਚੀ ਸੀਗੀ ਪ੍ਰਸ਼ਾਸਨ ਕੋਲੇ, ਤਾਂ ਉਸ ਤੋਂ ਪਹਿਲਾਂ ਜਿਹੜੀ ਇਹ ਜਾਣਕਾਰੀ ਲੀਕੇਜ ਹੋ ਜਾਂਦੀ ਆ, ਤਾਂ ਜਿਹੜਾ ਸਟਾਫ ਆ ਉਹ ਵੀ ਭੱਜ ਜਾਂਦਾ। ਜੇ ਸਟਾਫ ਇੱਥੇ ਸਵਾਲ ਇਹ ਉੱਠਦਾ ਚੰਗਾ ਕੰਮ ਕਰ ਰਿਹਾ ਤਾਂ ਉਹਨੂੰ ਭੱਜਣ ਦੀ ਕੀ ਲੋੜ ਸੀ, ਉਹ ਇੱਥੇ ਰਹਿੰਦਾ। ਤਾਂ ਬਾਈ ਹੋਰ ਦਿੱਕਤ ਕਿਸ ਤਰ੍ਹਾਂ ਦੀ ਆ ਰਹੀ ਸੀ ਵੀਰੇ ਇੱਥੇ?
ਫਿਰ ਮੈਂ 16 ਦਸੰਬਰ ਤੋਂ ਆ ਰਿਹਾ ਇੱਥੇ ਰਜਿਸਟਰੀ ਕਰਾਉਣ, ਪਰ ਕੋਈ ਟਾਈਮ ਹੀ ਨਹੀਂ ਦੇ ਰਹੇ ਜੀ। ਅੱਜ ਆ ਜਾਓ, ਕੱਲ੍ਹ ਆ ਜਾਓ, ਅੱਜ ਆ ਜਾਓ,
ਅੱਛਾ, ਲਗਾਤਾਰ ਹੀ ਐਂ ਹੋ ਰਿਹਾ ਬਈ।
ਲਗਾਤਾਰ ਹੋ ਰਿਹਾ 16 ਦਸੰਬਰ ਤੋਂ ਆ।
16 ਦਸੰਬਰ ਤੋਂ ਟਾਈਮ ਬਹੁਤ ਜ਼ਿਆਦਾ ਹੋ ਗਿਆ ਬਈ।
ਹਾਂਜੀ ਹਾਂਜੀ ਬਾਈ।
ਤੇ ਮਾਨ ਸਰਕਾਰ ਆਦੀ ਖੱਜਲ ਖੁਆਰੀ ਖਤਮ ਕਰ ਦੇਣੀ ਹੈ ਜਮਾਂ ਹੀ,
ਕਿਹੜੀਆਂ ਇਹ ਸਰਕਾਰਾਂ, ਇਹ ਆਪੋ ਆਪ ਦੇ ਇਕੱਲੇ ਬਿਆਨ ਦੇ ਕੇ ਤੁਰ ਜਾਂਦੇ ਜੀ, ਹੋਰ ਕਰਦੇ ਕੱਖ ਨਹੀਂ, ਕੋਈ ਫਰਕ ਨਹੀਂ।
ਲੱਗਦਾ ਨਹੀਂ ਫਰਕ ਪੈ ਰਿਹਾ ਕੋਈ। ਠੀਕ ਹੈ।
ਉਦੋਂ ਸਾਡੀਆਂ ਵੀ ਪਹਿਲਾਂ ਅਸੀਂ ਸਾਰਿਆਂ ਨੇ ਲਿਖਾ ਲਈਆਂ ਰਜਿਸਟਰੀਆਂ। ਉਹ ਸਾਡੀ ਕੋਈ ਰਜਿਸਟਰੀ ਜੇਕਰ ਹੁਣ 28 ਦਾ ਕੱਲ੍ਹ ਦਾ ਦਿਨ ਟੱਪਦਾ ਤੇ ਸਾਡੀਆਂ ਰਜਿਸਟਰੀਆਂ ਦੇ ਸਟਾਮ ਲਾਈ ਬਿਲਕੁਲ ਉਹ ਖਰਾਬ ਹੋ ਜਾਣਗੇ। ਮੁੜ ਕੇ ਇਹਨਾਂ ਨੇ ਕਹਿਣਾ NOC ਕਟਾਓ।
ਰਸ਼ ਵੀ ਬਹੁਤ ਸੀਗਾ ਹਨਾ ਉਹਦੇ ਕਰਕੇ।
ਰਸ਼ ਸਾਡੇ ਸੀਗੇ ਇੱਥੇ 100-150 ਬੰਦਾ ਸੀਗਾ ਜੀ।
ਆਹ ਸਾਰਾ ਹਾਲ ਭਰਿਆ ਹੀ ਹੁੰਦਾ ਵੀਰ ਜੀ, ਸਾਰਾ ਹਾਲ ਉਹ ਗੇਟ ਤੱਕ ਭਰਿਆ ਹੁੰਦਾ ਜੀ।
ਹਾਂਜੀ ਹਾਂ, ਸਾਰਾ।
ਤੇ ਬਾਈ ਤੁਸੀਂ ਕਿਹੜੇ ਪਿੰਡੋਂ ਆਏ ਸੀਗੇ ਬਾਈ?
ਅਸੀਂ ਭਲਾਈਆਣੇ ਤੋਂ ਆਏ ਸੀਗੇ ਜੀ। ਸਾਨੂੰ ਵੀ ਹਾਂ ਮੈਨੂੰ ਲੱਗਦਾ ਮਹੀਨੇ ਡੇਢ ਮਹੀਨੇ ਨੂੰ ਹੋ ਗਿਆ ਜੀ ਆਉਂਦਿਆਂ ਨੂੰ।
ਰਜਿਸਟਰੀ ਕਰਾਉਣੀ ਸੀ?
ਬਸ ਅੱਜ ਟੋਕਨ ਮਿਲਦਾ, ਤੁਹਾਡੀ ਸਵੇਰੇ ਰਜਿਸਟਰੀ ਹੋ ਜੂਗੀ। ਐਂ ਆ ਇੱਥੇ ਕੋਈ ਕਚਹਿਰੀਆਂ 'ਚ ਬਸ ਬੁਰਾ ਹਾਲ ਹੀ ਆ ਜੀ ਸਿਸਟਮ, ਕੋਈ ਸੁਣਦਾ ਨਹੀਂ।
ਕੋਈ ਨਹੀਂ ਸੁਣਦਾ ਹੈ।
ਜਿਵੇਂ ਮਾਨ ਸਾਹਿਬ ਉੱਥੇ ਕਹਿ ਰਹੇ ਆ ਵੀ ਐਂ ਲੋਕਾਂ ਨੂੰ ਐਂ ਆਹ ਸਿਸਟਮ ਖਤਮ ਕਰਤਾ ਵੀ ਐਂ ਹੋਣਗੀਆਂ ਐਂ ਹੋਣਗੀਆਂ, ਪਰ ਉਹ ਕੁਝ ਨਹੀਂ ਹੋ ਰਿਹਾ ਜੀ।
ਗਰਾਊਂਡ ਲੈਵਲ ਤੇ ਇਹੋ ਜਿਹੀ
ਖੱਜਲ ਖਰਾਬੀ ਅਸੀਂ ਬਹੁਤ ਜ਼ਿਆਦਾ ਆ ਜੀ ਇੱਥੇ, ਰਜਿਸਟਰੀਆਂ ਰਜਿਸਟਰੀਆਂ ਦਾ ਬੁਰਾ ਹਾਲ ਆ ਜੀ ਬਸ।
ਤੇ ਲੱਗਿਆ ਨੀ ਕੋਈ ਸੁਧਾਰ ਬਾਈ?
ਨਹੀਂ, ਕੋਈ ਆਇਆ ਨਹੀਂ ਗਾ ਜੀ ਹਜੇ ਤੱਕ ਕੋਈ ਨਾ।
ਨਾ ਇਹ ਤਾਂ ਡਿੰਪੀ ਤੋਂ ਵੀ ਫੋਨ ਕਰਾ ਲਏ, ਕੋਈ ਸੁਣਾਈ ਨਹੀਂ।
ਹਾਂਜੀ ਹਾਂ, ਕੋਈ ਸੁਣਾਈ
ਅੱਛਾ, ਡਿੰਪੀ ਤੋਂ ਹੀ ਫੋਨ
ਡਿੰਪੀ ਤੋਂ
ਨਹੀਂ ਆਇਆ ਜੀ।
ਕਰਾ ਲਏ,
ਫੋਨ ਕਰਾ ਲਏ ਆ, ਡਿੰਪੀ ਦੇ ਸਾਰੇ ਬੰਦੇ ਤੋਂ ਫੋਨ ਕਰਾ ਲਏ, ਕੋਈ ਸਾਡੀ ਰਜਿਸਟਰੀ ਨਹੀਂ ਕਰਵਾਈ ਗਈ ਉਹਨਾਂ ਤੋਂ। ਹਾਰ ਕੇ ਅਸੀਂ ਉਹਨਾਂ ਦੇ ਜਾਣੋਂ ਬੰਦ ਕਰਤਾ ਹੁਣ ਵੀ ਵੋਟਾਂ ਉਹਨਾਂ ਨੂੰ ਪਵਾਤੀਆਂ, ਹੁਣ ਅਸੀਂ ਇਹ ਲਾਂਭਾ ਲਾਉਣਾ ਹੀ ਤੁਹਾਡਾ ਲਾਤਾ, ਹੁਣ ਤੋਂ ਬਾਏ ਬਾਏ ਬਸ, ਹੁਣ
ਡਿਊਟੀ ਤੇ ਮੁਲਾਜ਼ਮ ਬੈਠ ਹੀ ਨਹੀਂ ਰਹੇ ਜੀ।
ਕੋਈ ਨਹੀਂ ਸੁਣਦਾ ਗੱਲ ਹੈ।
ਨਹੀਂ ਵੜਦੇ ਤੁਹਾਡੇ ਬਸ, ਹੁਣ ਖਤਮ ਆ ਕੰਮ।
ਬਾਈ ਤੁਸੀਂ ਐਂ ਦੇਖ 16 ਦਸੰਬਰ ਤੋਂ ਲੈ ਕੇ ਅੱਜ 28 ਫਰਵਰੀ, 27 ਫਰਵਰੀ ਹੋ ਗਈ ਹੈ। ਜੇ ਮੇਰੀ ਰਜਿਸਟਰੀ, ਆਮ ਬੰਦੇ ਦੀ ਰਜਿਸਟਰੀ ਨਹੀਂ ਹੁੰਦੀ ਤਾਂ ਦੂਜਿਆਂ ਦੀ ਕਿੱਥੋਂ ਹੋ ਜਾਊਗੀ? ਤੁਸੀਂ ਇਹ ਦੇਖੋ ਨਾ, ਆਮ ਬੰਦੇ ਦਾ ਕੋਈ ਵੀ ਨਹੀਂ, ਜਿਹੜਾ ਕੋਈ ਇਹਦਾ ਮੰਨ ਲਓ ਸਿੱਕਾ ਚੱਲਦਾ, ਅਗਲਾ ਕਰਵਾ ਕੇ ਬਾਹਰ, ਮਗਰੋਂ ਆਇਆ ਕਰਵਾ ਕੇ ਪਹਿਲਾਂ ਬਾਹਰ ਹੋ ਜਾਂਦਾ।
ਤੇ ਹੁਣ ਕੋਈ ਨਹੀਂ ਮਿਲ ਰਿਹਾ ਹੈਗਾ ਬਈ ਤੁਹਾਨੂੰ ਇੱਥੇ?
ਕੋਈ ਨਹੀਂ ਬਾਈ ਜੀ, ਆ ਤੁਹਾਡੇ ਸਾਹਮਣੇ ਦੇਖ ਲਓ, ਜਿੰਦਾ ਲੱਗਿਆ ਪਿਆ।
ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਇਹ ਕਹਿੰਦੇ ਆ ਵੀ ਸਾਂਝੀ ਰਜਿਸਟਰੀ ਹੈ ਜਿਹੜੀ, ਉਹ ਅਸੀਂ ਤੋੜ ਕੇ ਨਹੀਂ ਕਰਦੇ। ਇਹਨਾਂ ਨੇ ਜੀ 25/2/2025 ਨੂੰ ਦਿਨ ਵੀਰਵਾਰ ਨੂੰ ਰਜਿਸਟਰੀ ਕਰਤੀ ਤੋੜ ਕੇ। ਤੇ ਜੇਕਰ ਮੈਂ ਗਿਆ, ਮੈਂ ਕਿਹਾ ਵੀ ਮੈਂ ਪਿਓ ਗੁਜ਼ਰ ਗਿਆ ਮੁੰਡੇ ਦਾ, ਤੇ ਉਹ ਹੈਗੀ ਆ ਵੀ 7ਵੇਂ ਮਹੀਨੇ ਦੀ 30 ਤਰੀਕ ਤੱਕ ਲਾਸਟ ਟਾਈਮ ਦੱਸਿਆ ਵੀ 24 ਦੇ ਵਿੱਚ ਕਰਾਈ ਹੋਵੇ ਜੀ ਨੇ, ਉਦੋਂ ਪਹਿਲਾਂ ਮੇਰਾ ਇੰਤਕਾਲ ਹੋਇਆ ਵਿਆ ਤੇ ਤਿੰਨ ਤਿੰਨ ਆ ਗਏ ਦੋ ਜਣਿਆਂ ਨੂੰ ਜਗ੍ਹਾ, ਉਹ ਆਂਦੇ ਤੇਰੀ ਤਾਂ ਹੁੰਦੀ ਨਹੀਂ, ਤੇ ਦੂਸਰਾ ਹੀ ਚਾਰ ਚਾਰ ਪੰਜ ਪੰਜ ਕਨਾਲਾਂ ਵਿੱਚੋਂ ਤੋੜ ਕੇ ਕਰੀ ਜਾਂਦੇ ਆ ਇਹ। ਸਾਡੇ ਵਾਰੀ ਕਹਿੰਦੇ ਤੁਹਾਡੇ ਵਾਰੀ ਹੈ ਨਹੀਂ। ਇੱਥੇ ਇੱਕ ਜਿਹੜਾ ਰਜਿਸਟਰੀ ਕਲਰਕ ਆ ਜੇ, ਇਹ ਇਕੱਲਾ ਖਰਾਬ ਕਰੀ ਜਾਂਦਾ। ਤਹਿਸੀਲਦਾਰ ਸਾਹਿਬ ਕਰਦੇ ਸੀ ਵੀ ਚਲੋ ਹੋ ਜੂਗੀ ਤੇਰੀ, ਤੇ ਪਰ ਇਹ ਲੈ ਕੇ ਬੈਠਾ ਸਾਰੇ ਨੂੰ ਕਿੱਧਰ।
ਕੀ ਲੱਗਦਾ ਵੀ ਸਿਫਾਰਸ਼ ਨਾਲ ਕੰਮ ਹੋ ਰਿਹਾ, ਉਵੇਂ ਨਹੀਂ ਹੋ ਰਿਹਾ ਹੈਗਾ?
ਇਹ ਸਿਫਾਰਸ਼ ਵਾਲਾ ਹੀ ਹੈ, ਪਰ ਸਿਫਾਰਸ਼ ਐ ਨਹੀਂ ਪਤਾ ਬੰਦਾ ਕਿਹੜਾ ਕਰ ਰਿਹਾ ਜੀ, ਸਾਨੂੰ ਐ ਨਹੀਂ ਭੇਤ ਆਇਆ ਹਜੇ ਵੀ ਡੈਂਪੀ ਕੀ ਸਿਫਾਰਸ਼ ਤਾਂ ਕੋਈ ਚੱਲਦੀ ਨਹੀਂ। ਠੀਕ ਹੈ, ਪਰ ਸਿਫਾਰਸ਼ ਪਤਾ ਨਹੀਂ ਕਿਹੜਾ ਬੰਦਾ ਕਰ ਰਿਹਾ। ਵੀ ਸਿਫਾਰਸ਼ ਉਹ ਜੀ ਕਿਹੜੀ ਹੈ ਜਿਹੜੇ ਬੰਦੇ ਅੱਜ ਨੰਬਰ ਲਵਾ ਕੇ ਗਏ ਆ, ਉਹਨਾਂ ਦੇ ਨੰਬਰ ਪਹਿਲਾਂ ਲੱਗ ਗਏ, ਸਾਡੇ ਲੱਗੇ ਨਹੀਂ, ਅਸੀਂ ਹੋ ਮੇਰੇ ਅੱਗੇ ਤੁਰੇ ਫਿਰਦੇ।
ਤਾਂ ਗੱਲਬਾਤ ਕੀਤੀ ਹੈ ਇੱਥੇ ਤਹਿਸੀਲ 'ਚ ਆ, ਜਿੰਦਰੇ ਤੁਹਾਨੂੰ ਦਿਖਾਵਾਂਗੇ ਲੱਗੇ ਹੋਏ ਨੇ ਇਸ ਤਰ੍ਹਾਂ। ਜਿਹੜੀਆਂ ਰਜਿਸਟਰੀਆਂ ਕਰਵਾਉਣੀਆਂ ਸੀਗੀਆਂ ਤਾਂ ਉਹ ਹਾਲ ਇਹ ਹੈ ਇੱਥੋਂ ਤਹਿਸੀਲਦਾਰ ਸਾਹਿਬ। ਤਾਂ ਇਧਰਲੇ ਪਾਸੇ ਵੀ ਮੈਨੂੰ ਲੱਗਦਾ ਕੋਈ ਵੀ ਹੈ ਨਹੀਂ, ਹਨਾ? ਐਮਟੀਸੀ ਇਹ ਵੀ ਬਈ ਇੱਥੋਂ ਗਏ ਜੀ। ਤਾਂ ਮੈਨੂੰ ਲੱਗਦਾ ਵੀ ਸਾਰੇ ਪਾਸੇ ਜਿੰਦਰੇ ਲੱਗੇ ਪਏ ਆ। ਤਾਂ ਇੱਕ ਪਾਸੇ ਕਹਿ ਰਹੇ ਆ ਮਾਨ ਸਰਕਾਰ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣੀ, ਤਾਂ ਦੂਜੇ ਪਾਸੇ ਜਿਹੜੀ ਖੱਜਲ ਖੁਆਰੀ ਆ, ਤਾਂ ਲੋਕ ਹੁਣ ਉਡੀਕ ਰਹੇ ਆ ਵੀ ਇੱਥੇ ਕੋਈ ਨਾ ਕੋਈ ਆਵੇ, ਸਾਡੀ ਗੱਲ ਸੁਣੇ। ਤਾਂ ਦੂਜੀ ਗੱਲ ਇੱਥੇ ਇਹਨਾਂ ਨੇ ਇਹ ਵੀ ਕਹੀ ਆ ਵੱਡੀ ਵੀ ਜਿਹੜੀ ਇੱਥੇ ਸਿਫਾਰਸ਼ਬਾਜ਼ੀ ਨਾਲ ਪਤਾ ਨਹੀਂ ਕਿਹਦੇ ਨਾਲ ਕੰਮ ਹੋ ਰਿਹਾ, ਕਿਹਦਾ ਨਹੀਂ ਹੋ ਰਿਹਾ, ਤਾਂ ਗੱਲ ਇੱਥੇ ਸੁਣੀ ਨਹੀਂ ਜਾ ਰਹੀ। ਤਾਂ ਵੱਡੀ ਗੱਲ ਇਹ ਆ ਵੀ ਛੋਟੇ ਤੋਂ ਜਿਹੜਾ ਛੋਟਾ ਸਟਾਫ ਆ, ਕਲਰਕ ਵਗੈਰਾ, ਉਹ ਵੀ ਇੱਥੇ ਜਿਹੜੇ ਦਿਖੇ ਨਹੀਂਗੇ, ਕੁਰਸੀਆਂ ਖਾਲੀ ਆ ਜਿਹੜੀਆਂ ਉਹ ਨਜ਼ਰ ਆ ਰਹੀਆਂ। ਤਾਂ ਇੱਧਰ ਵੀ ਤੁਹਾਨੂੰ ਦਿਖਾਇਆ, ਤਾਂ ਲੋਕਾਂ ਨੇ ਆਪਣੇ ਦੁੱਖੜੇ ਰੋਏ ਆ ਵੀ ਸਾਡੀ ਜਿਹੜੀ ਗੱਲ ਸੁਣੀ ਜਾਵੇ। ਪਤਾ ਲੱਗੂਗਾ ਹੁਣ ਵੀ ਇਸ ਤੋਂ ਬਾਅਦ ਕੀ ਰਿਜ਼ਲਟ ਨਿਕਲਦਾ ਹੈ, ਕਿ ਜਿਹੜੀ ਵਿਜੀਲੈਂਸ ਦੀ ਰੇਡ ਸੀ ਉਹਦੇ ਨਾਲ ਕੋਈ ਨਤੀਜਾ ਸਾਹਮਣੇ ਆਊਗਾ ਜਾਂ ਲੋਕਾਂ ਦੀ ਸਿਰਫ ਖੱਜਲ ਖੁਆਰੀ ਹੋਊਗੀ। ਜੁੜੇ ਰਹੋ ਤੁਸੀਂ Sach Bani ਨਾਲ। ਉਧਰ ਜਦੋਂ ਇਸ ਸੰਬੰਧੀ ਐਸਡੀਐਮ ਗਿੱਦੜਬਾਹਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਗਿੱਦੜਬਾਹਾ ਵਿੱਚ ਕੁਝ ਸ਼ਰਾਰਤੀ ਲੋਕ ਵਿਜੀਲੈਂਸ ਨੂੰ ਝੂਠੀ ਸ਼ਿਕਾਇਤ ਦੇ ਕੇ ਬੁਲਾ ਰਹੇ ਹਨ, ਜਿਸ ਦੇ ਚੱਲਦਿਆਂ ਅਜਿਹਾ ਹੋਇਆ। ਉਹਨਾਂ ਕਿਹਾ ਕਿ ਅਸੀਂ ਕੁਝ ਵੀ ਗਲਤ ਨਹੀਂ ਕਰ ਰਹੇ, ਤਹਿਸੀਲ ਦੇ ਵਿੱਚ ਬਿਲਕੁਲ ਕੰਮ ਸਹੀ ਚੱਲ ਰਿਹਾ ਹੈ।